ਭਵਾਨੀਗੜ੍ਹ ਦੇ CHC Bhawanigarh civil hospital ਦੇ ਵਿੱਚ ਪਾਣੀ ਨੂੰ ਲੈ ਕੇ ਆ ਰਹੀਆਂ ਦਿੱਕਤਾਂ ਸੰਬੰਧੀ ਲੋਕਾਂ ਨੇ ਕਰ ਰਹੇ ਹਨ ਮੁਸ਼ਕਲਾਂ, ਕਿਉਂਕਿ ਦੋ ਤਿੰਨ ਦਿਨਾਂ ਤੋਂ ਪਾਣੀ ਦੀ ਵਾਟਰ ਕੂਲਰ ਦੇ ਵਿੱਚ ਨਾ ਹੋਣ ਤੇ ਲੋਕਾਂ ਨੂੰ ਮੁਸ਼ਕਲਾਂ ਵੱਡੀ ਪੱਧਰ ਤੇ ਆ ਰਹੀਆਂ ਸਨ। ਇਸ ਸੰਬੰਧੀ ਜਦੋਂ ਮੀਡੀਆ, ਖਾਸ ਤੌਰ ਤੇ ਪੱਤਰਕਾਰ ਪਹੁੰਚੇ ਤਾਂ ਉਹਨਾਂ ਨੇ ਲੋਕਾਂ ਨੇ ਆਮ ਤਸਵੀਰਾਂ ਵਿੱਚ ਤੁਹਾਨੂੰ ਦਿਖਾਉਣੇ ਆ ਭਵਾਨੀਗੜ੍ਹ ਦੇ ਵਾਟਰ ਕੂਲਰ, ਜੋ ਕਿ ਮੇਨ ਗੇਟ ਦੇ ਨਜ਼ਦੀਕ ਲੱਗਿਆ ਹੈ, ਜਿਸ ਦੇ ਵਿੱਚ ਪੀਣ ਨੂੰ ਪਾਣੀ ਨਹੀਂ ਹੈ। ਤਸਵੀਰਾਂ ਵਿੱਚ ਦਿਖਾਉਣੇ ਆ ਇੱਕ ਬਜ਼ੁਰਗ ਅਤੇ ਇੱਕ ਬੱਚਾ ਪਾਣੀ ਪੀਣ ਲਈ ਦੇਖ ਰਹੇ ਹਨ, ਟੂਟੀ ਦੇ ਵਿੱਚ ਪਾਣੀ ਇੱਕ ਬੂੰਦ ਵੀ ਨਹੀਂ ਆ ਰਿਹਾ। ਅਤੇ ਇਸ ਸੰਬੰਧੀ ਲੋਕਾਂ ਨੇ ਕਿਹਾ ਕਿ ਇਹ ਦੋ ਤਿੰਨ ਦਿਨਾਂ ਤੋਂ ਮੁਸ਼ਕਲ ਆ ਰਹੀਆਂ ਸਨ ਅਤੇ ਇਸ ਮੌਕੇ ਤੇ ਲੋਕਾਂ ਵੱਲੋਂ ਇਸ ਨੂੰ ਲੈ ਕੇ ਸਮੱਸਿਆ ਨੂੰ ਵੱਡੀ ਪੱਧਰ ਤੇ ਕਿਹਾ, ਕਿਉਂਕਿ ਹਸਪਤਾਲ ਦੇ ਵਿੱਚ ਜਿੱਥੇ ਗਰਮੀ ਦਾ ਮੌਸਮ ਚੱਲ ਰਿਹਾ ਹੈ, ਉੱਥੇ ਪਾਣੀ ਨੂੰ ਲੈ ਕੇ ਬਹੁਤ ਦਿੱਕਤਾਂ ਆ ਰਹੀਆਂ ਹਨ, ਜਿੱਥੇ ਕਿ ਇਸ ਸੰਬੰਧੀ ਮੈਡੀਕਲ ਅਫਸਰ ਦੇ ਉੱਪਰ ਵੀ ਦੋਸ਼ ਲਾਏ ਗਏ ਕਿ ਉਹਨਾਂ ਵੱਲੋਂ ਆਪਣੇ ਕਮਰਿਆਂ ਦੇ ਵਿੱਚ ਪਾਣੀ ਦਾ ਪ੍ਰਬੰਧ ਕੀਤਾ, ਪਰ ਆਮ ਲੋਕਾਂ ਦੇ ਲਈ ਨਹੀਂ ਹੈਗਾ। ਇਸ ਸੰਬੰਧੀ ਉੱਥੇ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦੇ ਵਿੱਚ ਦੱਸ ਰਹੇ ਹਨ ਵੀ ਇਹਦੇ ਵਿੱਚ ਪਾਣੀ ਦਾ ਪ੍ਰਬੰਧ ਨਹੀਂ ਹੈ। ਅਤੇ ਇਸ ਮੌਕੇ ਤੇ ਮੈਡੀਕਲ ਅਫਸਰ ਨੇ ਕੀ ਕਿਹਾ, ਵਿਨੋਦ ਕੁਮਾਰ ਨਾਲ ਕੀਤੀ ਗਈ ਇਸ ਸੰਬੰਧੀ ਗੱਲਬਾਤ, ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ। ਤਸਵੀਰਾਂ ਵਿੱਚ ਦੇਖ ਸਕਦੇ ਹੋ ਬੱਚੇ ਵੱਲੋਂ ਪਾਣੀ ਦੀ ਇੱਕ ਬੂੰਦ ਨਾ ਹੋਣਾ ਅਤੇ ਪਾਣੀ ਦੇ ਵਿੱਚ ਵਾਟਰ ਕੂਲਰ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ ਪਾਣੀ ਦੇ ਵਿੱਚ ਕੁਝ ਚੀਜ਼ਾਂ ਵੀ ਪਈਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਭਵਾਨੀਗੜ੍ਹ ਦੇ ਹਸਪਤਾਲ ਦੀਆਂ ਹਨ, ਜਿੱਥੇ ਲੋਕਾਂ ਨੇ ਦੋਸ਼ ਲਾਇਆ ਕਿ ਇੱਥੇ ਪਾਣੀ ਦੇ ਕੋਈ ਵੀ ਪ੍ਰਬੰਧ ਨਜ਼ਰ ਨਹੀਂ ਆ ਰਹੇ। 24 Punjab News channel subscribe ਕਰਨਾ ਤੇ 24 ਪੰਜਾਬ ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ। ਰਿਪੋਰਟ ਕ੍ਰਿਸ਼ਨ ਗਰਗ ਦੀ, ਭਵਾਨੀਗੜ੍ਹ। ਉਹ ਆਪਾਂ ਰਜਿਸਟਰ ਨੂੰ ਚੈੱਕ ਕਰ ਸਕਦੇ ਹੋ, ਆਪਾਂ ਐਸਐਮਓ ਬੈਠਾ, ਉਹ ਕੰਮ ਨਹੀਂ ਕਰਦੇ। ਹੁਣ ਐਸਐਮਓ ਦੇ ਪੱਖ ਲੈ ਲਈਏ, ਫੇਰ ਹੀ ਚਲਾਉਣ ਦਾ ਫਾਇਦਾ, ਨਜ਼ਰ ਖਬਰ ਨਹੀਂ ਕਰਨੀ।
ਚਲੋ ਵੀ ਬਾਅਦ ਦੇ ਬੰਦਾ ਕੀ ਕਹਿੰਦਾ?
ਹੈ?
ਕੀ ਕਹਿੰਦਾ?
ਐ ਕਹਿੰਦਾ ਵੀ ਮਰੇ ਸੁਣ ਲਓ, ਪਤਾ ਗੱਲ ਕੀ ਕਹੂਗਾ, ਇਹ ਪ੍ਰੋਬਲਮ ਆ।
ਆ ਰਹੇ ਜੀ। ਉਹ ਡਿਊਟੀ ਤੋਂ ਜਾ ਸਕਦੇ ਨੇ ਜੀ ਇੱਦਾਂ ਹਸਪਤਾਲ ਵਿੱਚ ਦੀ? ਨਹੀਂ, ਵੈਸੇ ਵੀ ਦੇਖੋ, ਸੁਰਿੰਦਰ ਸਿੰਘ ਜੀ ਤੋਂ ਫਰਲੋ ਮਾਰ ਕੇ ਪੂਰਾ ਹੋਇਆ ਹੋਇਆ, ਕਿੱਥੋਂ ਹੋਇਆ ਹੋਇਆ ਜੀ? 12:30 ਜੀ। ਪਹਿਲਾਂ ਉਹ ਮੈਡਮ ਪਤਾ ਕੀ ਹੈ ਜੀ, ਜੇ ਆਪਾਂ ਦੇਖੋ ਵੀ ਪਹਿਲਾਂ ਰਿਪੋਰਟਾਂ ਆਪਣੀਆਂ ਹੋ ਜਾਂਦੀਆਂ ਨੇਗੀਆਂ, ਜੇ ਤੁਸੀਂ ਨਾਲ ਦੀ ਨਾਲ ਜਾਇਆ ਕਰੋ।
ਹੁੰਦੇ ਹੀ ਨਹੀਂ। ਨਾਲ ਦੀ ਨਾਲ ਕੌਣ ਕਰੂਗਾ ਜੀ? ਪਹਿਲਾਂ ਬੰਦ ਲੈ ਕੇ ਸੈਂਪਲ ਬੰਦ ਕਰਦੇ ਆ, ਉਸ ਤੋਂ ਬਾਅਦ ਲਾਉਂਦੇ ਆ।
ਠੀਕ ਹੈ ਜੀ। ਨਹੀਂ, ਜਿਹੜੀ ਮੈਡਮ ਪਤਾ ਕੀ ਹੈ, ਜੇ ਮੰਨ ਲਓ ਵੀ ਕੋਈ ਬਲੱਡ ਦਾ ਕੋਈ ਮੰਨ ਲਓ ਵੀ ਕਿੰਨੇ
ਸਾਰੇ ਬਲੱਡ ਦੇ ਹੁੰਦੇ ਨੇ, ਗ੍ਰਾਮ ਵਾਲਾ ਤਾਂ ਕੱਲਾ ਹੁੰਦੇ ਨਹੀਂ ਜੀ ਕੋਈ।
ਸਾਰੇ ਮਸ਼ੀਨਾਂ ਵਾਲੇ ਟੈਸਟ ਹੁੰਦੇ ਨੇ।
ਅੱਛਾ, ਮਸ਼ੀਨਾਂ ਵਾਲੇ ਹੁੰਦੇ ਨੇ ਜੀ।
ਹਾਂ, ਇਕੱਠੇ ਲੱਗਦੇ ਨੇ।
ਟਾਈਮ ਲੱਗਦਾ ਹੋਊਗਾ ਜੀ।
ਬਿਲਕੁਲ, ਬਿਲਕੁਲ ਜੀ, ਹਾਂ।
ਠੀਕ ਆ।
ਪਹਿਲਾਂ ਉਹ ਸੈਂਪਲ ਲੈਂਦੇ ਨੇ, ਮੈਂ ਐਂਟਰੀਆਂ ਬਣਦੀਆਂ, ਠੀਕ ਹੈ ਨਾ?
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬੰਦ ਕਰਨ ਤੋਂ ਬਾਅਦ ਅਸੀਂ ਫਿਰ ਲਾਉਂਦੇ ਹਾਂ।
ਤੇ ਇੱਕੋ ਤੁਹਾਡੇ ਸੁਰਿੰਦਰ ਸਿੰਘ ਜੀ ਨੇ ਉਰੇ, ਹੈ ਨਾ ਜੀ?
ਪਤਾ ਨਹੀਂ, ਮੈਨੂੰ ਪਤਾ ਹੋਊਗਾ।
ਪੇਸ਼ੈਂਟ ਨੂੰ ਗਲਤ ਬੋਲਦੇ ਨੇਗੇ।
ਬਸ ਤੁਸੀਂ ਉਹਨਾਂ ਨੂੰ ਕਹਿ ਦਿਓ, ਤੁਸੀਂ ਉਹ ਕਹਿ ਦਿਓ ਉਹਨਾਂ ਨੂੰ।
ਨਹੀਂ, ਮੈਂ ਤਾਂ ਕਹਿ ਦੂੰਗਾ।
ਕਿਉਂਕਿ ਮੈਂ ਤਾਂ ਕੁਲੀਗ ਬਰਾਬਰ ਆ, ਮੈਂ ਤੁਸੀਂ ਜੋ ਮਰਜ਼ੀ ਕਰੋ ਆਪਣੇ ਵੱਲੋਂ, ਜੇ ਬੋਲਦੇ ਨੇ ਤੁਸੀਂ ਉਹਨਾਂ ਨੂੰ ਆਪ ਕਹਿ ਸਕਦੇ ਹੋ।
ਤੁਹਾਡੇ ਨਾਲ ਨੇ ਜੀ, ਦੇਖੋ ਉਹਨਾਂ ਨੂੰ ਕਹੋ। ਪੇਸ਼ੈਂਟ ਉੱਥੇ ਬੋਲਦੇ ਨੇ ਨਾ ਜੀ, ਉਹ ਕਹਿੰਦੇ ਹਾਂ, ਮੈਂ ਕੋਈ ਗੱਲ ਨਹੀਂ, ਮੈਂ ਵੀ ਕਹਿ ਦੂੰਗਾ ਜੀ ਉਹਨਾਂ ਨੂੰ ਜੀ ਵੀ ਗਲਤ ਨਾ ਬੋਲਣ, ਉਹ ਪੇਸ਼ੈਂਟ ਦੁਖੀ ਹੁੰਦੇ ਨੇ ਜਿੱਥੇ ਪਾਣੀ ਪੀਂਦੇ ਨੇ ਚਲੋ।
ਹਾਂ।
ਆਹ ਇਹਨਾਂ ਵਾਸਤੇ ਆਰਓ ਲੱਗੇ ਹੋਏ ਨੇ, ਪਬਲਿਕ ਵਾਸਤੇ ਕੁਛ ਨਹੀਂ ਹੈਗਾ ਜੀ। ਪਬਲਿਕ ਉੱਥੇ ਦੇਖੋ, ਤੁਹਾਨੂੰ ਪਤਾ ਵੀ ਪੂਰੀ ਪਰੇਸ਼ਾਨ ਹੋ ਰਹੀ ਹੈਗੀ, ਠੀਕ ਆ। ਉਸ ਤੋਂ ਬਾਅਦ ਮੈਂ ਜੇ ਇਹਨਾਂ ਨੂੰ ਕਿਹਾ, ਮਹਾ ਜੀ ਵੀ ਤੁਸੀਂ ਇਹ, ਐਸਐਮਓ ਸਾਹਿਬ ਨੂੰ ਵੀ ਕਿਹਾ, ਮਹਾ ਜੀ ਤੁਸੀਂ ਇਹ ਨਾ ਬਾਹਰੇ ਰਖਾ ਦਿਓ, ਠੀਕ ਆ, ਪਬਲਿਕ ਵਾਸਤੇ ਰਖਾ ਦਿਓ। ਕਹਿੰਦੇ ਜੀ ਹਾਂ ਕਰ ਦਿੰਦੇ ਜੀ, ਕਰ ਦਿੰਦੇ ਆ। ਕਰਦੇ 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 ਗੱਡੀ ਦੀ ਟਾਕੀ ਖੋਲੀ, ਫੁਰਰ ਹੋ ਗਏ ਜੀ ਬਸ। ਹੁਣ ਤੁਸੀਂ ਆਪ ਹੀ ਹਾਲਾਤ ਦੇਖ ਲਓ।
ਨਾ ਜੀ।
ਪਿੰਡ ਕਿਹੜਾ ਜੀ?
ਤਲਵੰਡੀ ਜੀ।
ਉਰੇ ਕਿੱਥੇ ਆਏ ਹੋ ਜੀ?
ਉਰੇ ਜੀ ਭਵਾਨੀਗੜ੍ਹ ਦੇ ਹਸਪੀਟਲ ਚ ਆਈ ਤੀ ਜੀ ਮੈਂ ਸਰਕਾਰੀ ਚ।
ਹਾਂਜੀ।
ਵੀ ਪਟਿਆਲੇ ਤੋਂ ਪਰੇਸ਼ਾਨੀ ਆਉਂਦੀ ਤੀ ਜੀ ਮੈਨੂੰ ਦੂਰ ਜਾਣ ਦੀ। ਮੇਰੀ ਨੂੰਹ ਦੀ ਡੈਥ ਹੋਇਆ, ਪੋਤਾ ਜੀ ਮੇਰਾ ਨਾਲ ਮੇਰੇ। ਮੈਂ ਚੱਲ ਇੱਥੇ ਮੇਰਾ ਇਲਾਜ ਨੇੜੇ ਸ਼ੁਰੂ ਹੋ ਜਾਊਗਾ ਜੀ, ਮੈਨੂੰ ਔਖਾ ਨਹੀਂ ਲੱਗਿਆ ਕਰੂਗਾ। ਉਰੇ ਪਾਣੀ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਲੈਬੋਰਟਰੀ ਵਾਲੇ ਨੇ ਉਹ ਭੱਜ ਭੱਜ ਪੈਂਦੀ ਹੈ, ਕਮਾਈ ਬੈਠੀ ਹੈ ਜੀ ਅੰਦਰ। ਉਹ ਬੱਚਾ ਜੀ, ਇਹ ਤਾਂ ਹੁਣ ਭੱਜ ਭੱਜ ਜਾਊਗੀ ਜੀ ਅੰਦਰ ਉਹ ਜੀ।
ਬੋਲੇ ਜੀ ਉਹ?
ਮੈਂ ਕਿਹਾ ਮੈਨੂੰ ਟੈਸਟ ਦੇ ਦਿਓ, ਮੈਨੂੰ ਬੱਚਾ ਪਰੇਸ਼ਾਨ ਕਰ ਰਿਹਾ, ਮੈਂ ਵੀ ਪਰੇਸ਼ਾਨ ਆ, ਮੇਰਾ ਬੀਪੀ ਵੱਧਦਾ ਹੈਗਾ। ਕਹਿੰਦੀ ਫਿਰ ਮੈਂ ਕੀ ਕਰਾਂ, ਕਹਿੰਦੀ ਤੇਰੇ ਬੱਚੇ ਨੂੰ, ਕਹਿੰਦੀ ਨਾਲੇ ਤੈਨੂੰ ਵੀ ਟੈਸਟ ਸਾਰਿਆਂ ਦੇ ਇਕੱਠੇ ਦੇਵਾਂਗੇ ਅਸੀਂ। ਟੈਸਟ ਕਿਹੜਾ ਇਕੱਠੇ ਹੁੰਦੇ ਨੇ ਜੀ, ਅਲੱਗ ਅਲੱਗ ਹੁੰਦੇ ਨੇ। ਕਿਸੇ ਨੂੰ ਪਰੇਸ਼ਾਨੀ ਹੁੰਦੀ ਹੈ, ਦੇਣਾ ਵੀ ਚਾਹੀਦਾ ਹੈਗਾ।
ਪਾਣੀ ਦੀ ਕੀ ਪ੍ਰੋਬਲਮ ਆਈ ਹੈ?
ਪਾਣੀ ਤਾਂ ਜੀ ਉਰੇ ਹੈਗੀ ਨਹੀਂਗਾ।
ਇਹ ਪਾਣੀ ਦਾ ਅਸੀਂ ਦੇਖ ਰਹੇ ਵੀ ਟੂਟੀਆਂ ਦੇ ਵਿੱਚ ਤਕਰੀਬਨ ਹੈ ਵੀ ਗਰਮੀ ਗੁਰਮੀ ਕਰਕੇ ਕਈ ਵਾਰ ਘਟ ਸਕਦਾ ਜਾਂ ਹੋਰ।
ਪਤਾ ਨਹੀਂ ਜੀ, ਇਹਦੇ 'ਚ ਤਾਂ ਹੈਗੀ ਨਹੀਂ ਜੀ, ਆਰਓ 'ਚ ਤਾਂ ਪਾਣੀ ਬਿਲਕੁਲ ਵੀ।
ਕਿੰਨੇ ਕੁ ਚਿਰ ਹੋ ਗਿਆ ਤੁਹਾਨੂੰ ਪਾਣੀ ਨੂੰ ਪੀਣ ਨੂੰ ਉਡੀਕਦੇ ਨੂੰ ਉਰੇ?
ਮੈਂ ਕੱਲ ਵੀ ਆਈ ਸੀ ਜੀ, ਅੱਜ ਵੀ ਆਈ ਹਾਂ ਜੀ। ਸਾਰੀ ਦੁਨੀਆ ਹੀ ਤਾਂ ਹੋ ਰਹੀ ਹੈ ਜੀ, ਮੈਂ ਕਿਹੜਾ ਇਕੱਲੀ ਹਾਂ ਜੀ।
ਪ੍ਰੋਬਲਮ ਇਹੀ ਹੈ ਜੀ ਉਰੇ ਪ੍ਰੋਬਲਮ ਪਾਣੀ ਦੀ?
ਹਾਂਜੀ।
ਹਾਂਜੀ, ਆਪਣਾ ਨਾਮ?
ਭਜਨ ਸਿੰਘ।
ਕਿਹੜਾ ਪਿੰਡ ਹੈ ਜੀ?
ਫੌਜੀ। ਹਾਂਜੀ, ਪਿੰਡ ਕਾਕੜਾ ਜੀ।
ਅੱਜ ਉਰੇ ਆਏ ਹੋ, ਕਿੱਥੇ ਆਏ ਹੋ?
ਹਾਂ, ਅੱਜ ਬੱਚੇ ਦੀ ਦਵਾਈ ਲੈਣ ਵਾਸਤੇ ਆਏ ਸੀਗੇ ਜੀ।
ਕਾਹਦੇ ਚ ਆਏ, ਕਿੱਥੇ ਆਏ ਜੀ?
ਅੰਦਰ ਵਿਕਰਮ ਸਾਹਿਬ, ਅੰਦਰ ਡਾਕਟਰ ਵਿਕਰਮ ਬੈਠਾ ਜੀ। ਤਾਂ ਉੱਥੇ ਲਾਈਟ ਭੱਜ ਗਈ ਸੀਗੀ, ਤਾਂ ਸਾਰੀ ਭੀੜ ਬਹੁਤ ਜ਼ਿਆਦਾ ਸੀ, ਨਾ ਕੋਈ ਲਾਈਟ, ਨਾ ਕੋਈ ਹੋਰ ਕੁਛ ਨਹੀਂ, ਨਾ ਕੋਈ ਪੱਖਾ ਚੱਲਦਾ ਸੀਗਾ। ਮਰੀਜ਼ ਸਾਰੇ ਗਰਮੀ 'ਚ ਮਰ ਰਹੇ ਸੀਗੇ। ਤੇ ਅਸੀਂ ਕਿਹਾ ਵੀ ਸੀਗਾ ਵੀ ਕਿਤੇ ਲਾਈਟ ਹੈ ਨਹੀਂ, ਕਿ ਮੈਂ ਵੀ ਜਨਰੇਟਰ ਚਲਾ ਦਿਓ, ਜੇ ਲਾਈਟ ਨਹੀਂ ਹੈਗੀ ਜਨਰੇਟਰ ਚਲਾ ਦਿਓ।
ਪਾਣੀ ਦੇ ਪ੍ਰਬੰਧਾਂ ਦੇ ਕਿਵੇਂ ਜੀ ਪੀਣ ਵਾਲਿਆਂ ਦਾ?
ਪਾਣੀ ਦਾ ਵੀ ਬੁਰਾ ਹਾਲ ਹੈ ਜੀ।
ਕਿੰਨੀ ਵਾਰ ਆਏ ਹੋ, ਕਿੰਨੀ ਕੁ ਵਾਰ ਦੇਖਿਆ ਤੁਹਾਨੇ ਪਾਣੀ ਦਾ, ਕੀ ਸਹੂਲਤਾਂ ਨੇ ਜੀ?
ਪਰ ਕਈ ਵਾਰ ਆਏ ਆ ਜੀ।
ਕੀ ਸਹੂਲਤਾਂ ਲੱਗੀਆਂ ਤੁਹਾਨੂੰ ਪਾਣੀ ਦੀਆਂ?
ਪਾਣੀ ਤਾਂ ਹੈ ਨਹੀਂ ਇੱਥੇ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਵੀ ਇਹਦੇ ਵਿੱਚ ਠੀਕ ਕਰਨਾ ਚਾਹੀਦਾ ਜਿੰਨਾ ਜਿਹੜਾ ਹੈਗਾ ਜੀ ਇਹ।
ਸੁਖਚੈਨ ਸਿੰਘ ਹੈ ਜੀ, ਭਵਾਨੀਗੜ੍ਹ ਤੋਂ ਜੀ। ਤੇ ਮੈਂ ਨਾ ਉਰੇ ਹਸਪੀਟਲ 'ਚ ਆਇਆ ਸੀਗਾ ਅੱਜ, ਤੇ ਇੱਥੇ ਆ ਕੇ ਮੈਨੇ ਹਾਲਾਤ ਦੇਖੇ ਜਿਹੜੇ ਪਾਣੀ ਪੀਣ ਵਾਸਤੇ ਨਾ ਜਿਹੜੀ ਪੇਸ਼ੈਂਟ ਸੀਗੇ ਉਹ ਇੰਨੇ ਕੁ ਪਰੇਸ਼ਾਨ ਹੋ ਰਹੇ ਸੀਗੇ। ਇੱਕ ਤਾਂ ਉੱਤੋਂ ਗਰਮੀ ਪੈ ਰਹੀ ਆ, ਤੇ ਜੇ ਮੈਂ ਐਸਐਮਓ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਵੀ ਉਰੇ ਆਪਣੇ ਵਾਟਰ ਕੂਲਰ ਦੇ ਵਿੱਚ ਪਾਣੀ ਉਹ ਨਹੀਂ ਹੈਗਾ ਜੀ ਪੀਣ ਨੂੰ। ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਪ੍ਰਬੰਧ ਕਰਾ ਦਿੰਦੇ ਹਾਂ। ਕਹਿੰਦੇ ਜੀ, ਮੈਂ ਕਿਹਾ ਜੀ ਕਿੰਨੇ ਦਿਨਾਂ ਤੋਂ ਪ੍ਰੋਬਲਮ ਆ ਰਹੀ ਆ? ਉਹ ਕਹਿੰਦੇ ਜੀ 3-4 ਦਿਨਾਂ ਤੋਂ ਪ੍ਰੋਬਲਮ ਆ ਰਹੀ ਆ। ਮੈਂ ਕਿਹਾ ਸਰ, ਤੁਸੀਂ ਕਿੱਥੋਂ ਪੀਂਦੇ ਹੋ ਪਾਣੀ? ਉਹ ਕਹਿੰਦੇ ਜੀ ਵੀ ਅਸੀਂ ਇੱਧਰੋਂ ਉੱਧਰੋਂ ਪੀ ਲੈਂਦੇ ਹਾਂ। ਪਰ ਮੈਂ ਤੁਹਾਨੂੰ ਅੰਦਰ ਲਿਜਾ ਕੇ ਦਿਖਾਉਣਾ ਜੀ ਹੁਣ ਇਹਨਾਂ ਦੇ ਹਾਲਾਤ। ਏਸੀਆਂ ਦੇ ਵਿੱਚ ਇਹ ਬੈਠੇ ਨੇ। ਦੂਜਾ ਨੰਬਰ, ਉੱਥੇ ਹੀ ਇਹਨਾਂ ਨੇ ਵਾਟਰ ਫਿਲਟਰ ਲਾਏ ਹੋਏ ਨੇ, ਉੱਥੇ ਹੀ ਇਹਨਾਂ ਦੇ ਵਾਟਰ ਵਾਲੇ ਜਿਹੜੇ ਇਹ ਪਾਣੀ ਪੀਣ ਵਾਲਾ ਸਿਸਟਮ ਹੈਗਾ, ਉਹ ਵੀ ਉੱਥੇ ਹੀ ਪਿਆ ਗਾ। ਜੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਉੱਥੇ ਆਓ ਜੀ, ਮੇਰੇ ਕੋਲੋਂ ਉਹ ਚੁਕਵਾਓ, ਤੁਸੀਂ ਉੱਥੇ ਪਬਲਿਕ ਵਾਸਤੇ ਰੱਖੋ, ਮੈਨੂੰ ਕੋਈ ਜਵਾਬ ਨਹੀਂ ਦਿੱਤਾ ਇਹਨਾਂ ਨੇ। ਤੇ ਦੂਜਾ ਨੰਬਰ ਇਹ ਹੈਗਾ ਵੀ ਜਿਹੜੇ ਸਫਾਈ ਦੇ ਇੰਨੇ ਕੁ ਮਾੜੇ ਹਾਲਾਤ ਨੇਗੇ, ਪਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। 2-2 ਲੱਖ ਰੁਪਈਆ, 1.5-1.5 ਲੱਖ ਰੁਪਈਆ ਤਨਖਾਹਾਂ ਲੈ ਰਹੇ ਨੇਗੇ, ਸਾਡੇ ਲੋਕਾਂ ਦੀਆਂ ਜੇਬਾਂ 'ਚੋਂ ਪੈਸਾ ਜਾਂਦਾ ਹੈਗਾ। ਹੈਂ, ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਸਾਡਾ ਦੇਸ਼ ਨੂੰ, ਪੰਜਾਬ ਨੂੰ ਕਿੱਧਰ ਨੂੰ ਲੈ ਕੇ ਜਾ ਰਹੇ ਨੇ ਇਹ ਲੋਕ। ਰਿਸ਼ਵਤਾਂ ਜਿੰਨੀਆਂ ਮਰਜ਼ੀ ਦੇ ਦੇ ਇਹਨਾਂ ਨੂੰ। ਆਹ ਹੁਣ ਆਹ ਸ਼ੈੱਡ ਜਿਹਾ ਪਾਇਆ ਗਾ, ਮੈਨੂੰ ਲੱਗਦਾ ਵੀ ਇਹਦਾ ਹੀ 50,000 ਰੁਪਏ ਬਿੱਲ ਪਤਾ ਹੋਊਗਾ ਜੀ। ਮੈਂ ਆਰਟੀਆਈ ਪਾ ਕੇ ਵੱਡੇ ਪੱਧਰ ਤੇ ਖੁਲਾਸੇ ਕਰ ਦੂੰਗਾ ਇਸ ਚੀਜ਼ ਦੇ। ਮੈਨੂੰ ਕਿਹੜਾ ਇਹਨਾਂ ਦਾ ਕੋਈ ਡਰ ਹੈਗਾ ਜੀ।
ਜੇ ਅਗਰ ਅਸੀਂ ਗੱਲ ਕਰੀਏ, ਸਾਹਮਣੇ ਹੱਥ ਧੋਣ ਵਾਲੀਆਂ ਟੂਟੀਆਂ, ਉਹਨਾਂ 'ਚ ਪਾਣੀ ਚੱਲ ਰਿਹਾ ਜੀ, ਪੀਣ ਵਾਲਾ ਪਾਣੀ ਨਹੀਂ ਹੈ, ਕਿਵੇਂ ਜੀ?
ਹਾਂਜੀ। ਨਹੀਂ, ਉਹ ਪਾਣੀ ਪੀਣ ਵਾਲਾ ਥੋੜ੍ਹੀ ਹੈਗਾ ਜੀ। ਦੇਖੋ, ਜੇ ਉਹਦਾ ਹੱਥ ਧੋਣ ਵਾਸਤੇ ਹੈਗਾ, ਤੁਸੀਂ ਪੀ ਕੇ ਦਿਖਾ ਦਿਓ ਜੇ ਤੁਹਾਡੇ। ਹਾਂ, ਮੈਂ ਪਾਣੀ ਦੀ ਬੋਤਲ ਭਰ ਦਾਂਗਾ, ਐਸਐਮਓ ਸਾਹਿਬ ਪੀ ਕੇ ਦਿਖਾ ਦੇਣ ਪਾਣੀ, ਜਾਂ ਹੋਰ ਜਿਹੜੇ ਵੀ ਇੱਥੇ ਇਹਨਾਂ ਦੇ ਸੁਪਰਡੈਂਟ ਨੇਗੇ, ਜਿੰਨੇ ਵੀ ਇਹਨਾਂ ਦੇ ਉਹ ਲੋਕ ਨੇਗੇ, ਮੁਲਾਜ਼ਮ ਨੇਗੇ, ਪਾਣੀ ਪੀ ਕੇ ਦਿਖਾਉਣ। ਆਪ ਪਾਣੀ ਇਹ ਫਿਲਟਰ ਵਾਲਾ ਪੀ ਰਹੇ ਨੇਗੇ, ਜਾਂ ਤਾਂ ਉਹ ਚੀਜ਼ ਵੀ ਫਿਰ ਇੱਥੇ ਰੱਖਣ ਨਾ ਪਬਲਿਕ ਵਾਸਤੇ, ਉਹ ਕਿਉਂ ਨਹੀਂ ਰੱਖ ਰਹੇ ਹੈਗੇ ਜੀ? ਪਬਲਿਕ ਹੈ ਜੀ।
ਸਰਕਾਰ ਕਹਿੰਦੀ ਵੀ ਹੈਲਥ ਸਹੂਲਤਾਂ ਤੇ ਸਿੱਖਿਆ ਸਹੂਲਤਾਂ ਅਸੀਂ ਬਹੁਤ ਵਧੀਆ ਕਰਤੀ, ਕਿਵੇਂ ਦੇਖਦੇ ਹੋ?
ਕੁਛ ਵੀ ਨਹੀਂ ਕਰਿਆ ਹੈਗਾ ਜੀ। ਕੀ ਕਰਿਆ ਜੀ? ਆ ਤੁਹਾਡੇ ਸਾਹਮਣੇ ਹਾਲਾਤ ਨੇਗੇ। ਇੱਥੇ ਅੰਦਰ ਜਾ ਕੇ ਦੇਖੋ ਤੁਸੀਂ, ਲੋਕ ਐ ਥੱਲੇ ਬੈਠੇ ਨੇਗੇ ਜੀ। ਠੀਕ ਆ, ਥੱਲੇ ਬੈਠ ਕੇ ਜੀ ਵਿਚਾਰੇ ਉਹ, ਕੋਈ ਉਹਨਾਂ ਦੇ ਬੈਠਣ ਵਾਸਤੇ ਕੋਈ ਸਹੂਲਤ ਨਹੀਂ ਹੈਗੀ ਜੀ। ਆਪ ਇਹ ਗੱਡੀਆਂ 'ਚ, ਏਸੀ ਗੱਡੀਆਂ 'ਚ ਘੁੰਮਦੇ ਨੇਗੇ ਜੀ। ਇੱਥੇ ਪਬਲਿਕ ਬੈਠੀ ਸੀ, ਮੈਂ ਤੁਹਾਨੂੰ ਦਿਖਾਉਣਾਗਾ, ਤੁਸੀਂ ਅੰਦਰੋਂ ਦੇਖ ਲਿਓ। ਉਹ ਤਾਂ ਬੈਠੇ ਡਾਕਟਰਾਂ ਨੂੰ ਉਡੀਕ ਰਹੇ ਨੇਗੇ। ਜੇ ਪੁੱਛਦੇ ਵੀ ਡਾਕਟਰ ਸਾਹਿਬ ਕਿੱਥੇ ਨੇ, ਕਹਿੰਦੇ ਜੀ ਮੀਟਿੰਗ ਤੇ ਨੇ। ਮੀਟਿੰਗ ਤਾਂ ਇਹਨਾਂ ਦੀ 2 ਵਜੇ ਤੋਂ ਬਾਅਦ ਵੀ ਹੋ ਸਕਦੀ ਹੈ, ਜਿਹੜੀ 10 ਮਿੰਟ ਕਰਨੀ ਹੈਗੀ, ਉਸ ਟਾਈਮ ਥੋੜ੍ਹੀ ਕਰਨੀ ਹੈ ਜਿਹੜੇ ਟਾਈਮ ਇਹਨਾਂ ਦੇ ਪੇਸ਼ੈਂਟ ਆਉਂਦੇ ਨੇਗੇ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ
ਹੈ ਜੀ?
ਡਾਕਟਰਾਂ ਦੀ ਘਾਟ ਕਿੰਨੀ ਕੁ ਹੈ?
ਦੀ ਘਾਟ ਤਾਂ ਹੈਗੀ ਓ ਆ ਜੀ, ਉਹ ਤਾਂ ਭਗਵੰਤ ਮਾਨ ਸਾਹਿਬ ਤੋਂ ਅੱਜ ਪਿਛਲੀਆਂ ਸਰਕਾਰਾਂ ਤੋਂ ਨਹੀਂ ਹੋਈ, ਹੁਣ ਵਾਲੀ ਤੋਂ ਵੀ ਨਹੀਂ ਹੁੰਦੀ ਹੈਗੀ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਮੰਗ ਤਾਂ ਇਹ ਕਰਦੇ ਜੀ, ਜਿਹੜੇ ਲੋਕਾਂ ਦੀ ਜੀ ਇਹ ਜ਼ਿੰਮੇਵਾਰੀ ਹੈਗੀ ਜੀ ਇੱਥੇ ਮੁਲਾਜ਼ਮਾਂ ਦੀ, ਇਸ ਚੀਜ਼ ਨੂੰ ਮੇਨਟੇਨ ਕਰਨ ਦੀ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ।
ਮੈਂ ਡਾਕਟਰ ਵਿਨੋਦ ਕੁਮਾਰ, ਸੀਨੀਅਰ ਮੈਡੀਕਲ ਅਫਸਰ।
ਸਰ, ਇੱਕ ਕੱਲ੍ਹ ਸ਼ਿਕਾਇਤ ਆਈ ਸੀਗੀ ਵੀ ਪਾਣੀ ਦੇ ਪੀਣ ਵਾਲੇ ਵਾਟਰ ਕੂਲਰ ਦੇ ਵਿੱਚ ਪਾਣੀ ਨਾ ਹੋਣਾ, ਪ੍ਰਬੰਧ ਨਾ ਹੋਣਾ, ਇਸ ਬਾਰੇ ਗੱਲ ਸੀ, ਕੀ ਗੱਲ ਹੈ?
ਕੁਛ ਵੀ ਨਹੀਂ ਸੀ ਸਰ। ਪਰਸੋਂ ਇਹ ਸਾਡੇ ਬਾਹਰ ਲੱਗਾ ਹੋਇਆ ਵਾਟਰ ਕੂਲਰ, ਆਰਓ ਲੱਗਿਆ ਹੋਇਆ ਉਹਦੇ ਉੱਪਰ, ਉਹਦੀ ਪਰਸੋਂ ਦੀ ਮੋਟਰ ਸੜ ਗਈ। ਪਰਸੋਂ ਅਸੀਂ ਮਿਸਤਰੀ ਨੂੰ ਕੰਪਲੇਂਟ ਲਿਖਾਤੀ, ਪਰਸੋਂ ਨਹੀਂ ਕਰਕੇ ਗਿਆ। ਕੱਲ੍ਹ ਉਹ ਸਵੇਰੇ ਆ ਗਿਆ 10, 10:30 ਵਜੇ। ਉਸ ਤੋਂ ਪਹਿਲਾਂ ਇੱਕ ਬੰਦੇ ਨੇ ਬੁਲਾ ਕੇ ਕਰਤਾ ਵੀ ਇੱਥੇ ਹੈ ਨਹੀਂ ਜੀ, ਪਾਣੀ ਹੈ ਨਹੀਂ। ਇਨ ਦਾ ਮੀਨ ਟਾਈਮ ਉਹ ਠੀਕ ਹੋ ਗਿਆ ਅੱਧੇ ਪੌਣੇ ਘੰਟੇ 'ਚ।
ਅੱਧੇ ਪੌਣੇ ਘੰਟੇ ਠੀਕ ਹੋ ਗਿਆ, ਪਾਣੀ ਤਾਜ਼ਾ ਆ ਗਿਆ ਉਹਦੇ 'ਚ, ਠੰਡਾ ਪਾਣੀ ਆ ਗਿਆ, ਸਭ ਕੁਛ ਹੋ ਗਿਆ। ਉਸ ਤੋਂ ਬਾਅਦ ਅਸੀਂ ਪੱਕੀ ਰਿਪੇਅਰ ਕਰਾਤੀ ਉਹਦੀ, ਜਿਹੜੀ ਉਹਦੀ ਸਰਵਿਸ ਹੋਣ ਵਾਲੀ ਸੀ ਸਰਵਿਸ ਵੀ ਕਰਵਾਤੀ। ਇਹਦੇ ਉੱਪਰ ਸ਼ੈੱਡ ਪਹਿਲਾਂ ਹੀ ਪਾਤਾ ਸੀਗਾ ਤਾਂ ਕਿ ਮਿੱਟੀ ਘੱਟਾ ਨਾ ਪਵੇ ਵਿੱਚ। ਇਹ ਅਸਲ 'ਚ ਇੱਕ ਇਹਦੀ ਜਿਹੜਾ ਕਨੈਕਸ਼ਨ ਹੈ ਨਾ, ਇਹਦਾ ਥੱਲੇ ਲੱਗਿਆ ਹੋਇਆ ਥੋੜ੍ਹਾ ਜਿਹਾ, ਉਹ ਕੋਈ ਨਾ ਕੋਈ ਲੰਘਦਾ ਵੜਦਾ ਬੰਦ ਕਰ ਜਾਂਦਾ, ਉਹ ਖਾਲੀ ਹੋ ਜਾਂਦਾ ਜਦੋਂ। ਉਸ ਤੋਂ ਬਾਅਦ ਚਲਾਉਣਾ ਭੁੱਲ ਜਾਂਦਾ ਜਿਹੜਾ ਬੰਦਾ ਪਬਲਿਕ ਵਾਲਾ ਲੰਘ ਗਿਆ ਕੋਈ, ਉਹ ਅਸੀਂ ਉਹ ਵੀ ਕਨੈਕਸ਼ਨ ਉੱਪਰ ਕਰਾ ਰਹੇ ਹਾਂ। ਕੋਈ ਪ੍ਰੋਬਲਮ ਨਹੀਂ ਹੈਗੀ। ਕੱਲ੍ਹ ਦੀ ਗੱਲ ਹੈ, ਕੱਲ੍ਹ ਅੱਧੇ ਪੌਣੇ ਘੰਟੇ ਬਾਅਦ ਹੀ ਸਾਰਾ ਸੋਲਵ ਹੋ ਗਿਆ ਸੀ ਪ੍ਰੋਬਲਮ। ਅੱਜ ਵੀ ਚੱਲ ਰਿਹਾ, ਸਭ ਕੁਛ ਓਕੇ ਹੈ।
ਸਰ, ਉਹ ਕਹਿੰਦੇ ਵੀ 2-3 ਦਿਨ ਦੀ ਪ੍ਰੋਬਲਮ ਆ ਰਹੀ ਸੀ, 2-3 ਦਿਨਾਂ ਦਾ ਪਾਣੀ ਨਹੀਂ ਮਿਲ।
ਨਹੀਂ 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 ਨਹੀਂ, 2-3 ਦਿਨ ਦੀ ਕੋਈ ਪ੍ਰੋਬਲਮ ਨਹੀਂ ਸੀਗੀ, ਬਿਲਕੁਲ ਓਕੇ ਆ। ਪਰਸੋਂ ਸ਼ਾਮ ਨੂੰ ਹੋਈ ਸੀ, ਕੱਲ੍ਹ ਸਵੇਰੇ 11 ਕੁ ਵਜੇ ਠੀਕ ਹੋ ਗਿਆ ਸੀ।
ਠੀਕ ਹੈ ਸਰ, ਤੇ ਹੁਣ ਪ੍ਰਬੰਧ ਪੂਰੇ ਹੋ ਚੁੱਕੇ ਨੇ ਜੀ?
ਕੋਈ ਪੂਰੇ ਪ੍ਰਬੰਧ ਨੇ ਜੀ, ਜਦੋਂ ਮਰਜ਼ੀ ਚੈੱਕ ਕਰ ਲਓ।
Audio Jungle.